ਬਾਕੀ ਬਾਈ ਆਪਣਾ ਝੋਟਾ ਸਾਲ ਦੇ ਵਿੱਚ ਚੱਲਿਆ ਏ। ਬਾਕੀ ਬਈ ਫਾਈਨਲੀ ਆਪਣੀ Fortuner 1 ਲੱਖ ਪਲੱਸ ਚੱਲ ਗਈ, 1,00,3500, 35 ਕਿਲੋਮੀਟਰ ਚੱਲ ਗਈ, 1,00,35 ਕਿਲੋਮੀਟਰ ਬਾਈ, 1 ਲੱਖ ਦਾ। ਸਵਾਗਤ ਤੁਹਾਡਾ ਜੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ ਤੇ। ਮੌਸਮ ਦੇਖੋ ਬਾਈ, ਰੱਬ ਨੇ ਐਨ ਧੁੰਦ ਵਾਲਾ ਮੌਸਮ, ਠੰਡਾ ਠੰਡਾ ਮੌਸਮ ਕਰਤਿਆ ਬਾਈ। ਐਤਕੀ ਪਹਿਲਾਂ ਠੰਡ ਪੈਣ ਲੱਗ ਗਈ, ਨਹੀਂ ਤਾਂ ਬਾਈ ਇਹੀ ਠੰਡ ਆਪਣੇ ਘੱਟੋ ਘੱਟ ਜਦੋਂ ਸਭਾ ਦੇ ਗੇੜ ਹੁੰਦੇ ਆ ਬਾਈ, ਜਿੱਕਣਾ ਫਤਿਹਗੜ੍ਹ ਸਾਹਿਬ ਸਭਾ ਹੁੰਦੀ ਆ, ਉਸ ਦਿਨਾਂ 'ਚ ਇਹ ਦਿਨ ਉਹੋ ਜਿਹੇ ਦਿਨ ਹੁੰਦੇ ਆ ਬਾਈ, ਉਹੋ ਜਿਹੇ ਦਿਨ ਕਰਤੇ ਰੱਬ ਨੇ ਛੇਤੀ ਹੋਏ ਐਤਕੀ। ਅੱਜ ਨਾ ਬਾਈ ਬਹੁਤ ਹੀ ਸਪੈਸ਼ਲ ਡੇ ਆ, ਅੱਜ ਆਪਣੇ ਅਰਮਾਨ ਪੁੱਤ ਦਾ ਹੈਪੀ ਬਰਥਡੇ ਆ ਬਾਈ। ਹੈਪੀ ਬਰਥਡੇ ਆਪਾਂ ਨੇ ਸੈਲੀਬ੍ਰੇਸ਼ਨ ਕਰਨਾ ਹੈ। ਵੀਡੀਓ ਦੇ ਵਿੱਚ ਬਣੇ ਰਹੋ, ਦੇਖਣ 'ਚ ਤੁਹਾਨੂੰ ਬਾਈ ਮਜ਼ਾ ਆਊਗਾ। ਤੇ ਨਾਲੇ ਬਾਈ ਆਪਾਂ ਨੇ ਨਾ Arman singh ਜੋਗਾ ਸਪੈਸ਼ਲ ਕੇਕ ਤਿਆਰ ਕਰਵਾਇਆ ਹੈ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ ਬਾਈ, ਵੀਡੀਓ ਦੇ ਵਿੱਚ ਬਣੇ ਰਹੋ। ਹੁਣ ਆਪਾਂ ਨਾ ਬਾਈ ਸਬਜ਼ੀ ਹੋ ਗਈ ਕੁਛ, ਤੇ ਕੁਛ ਬਰਸੀਨ ਹੋ ਗਈ, ਤੇ ਕੁਛ ਗੱਠੇ ਗੁੱਠੇ ਜਿਹੇ ਹੋ ਗਏ, ਬਾਕੀ ਮਿਕਸ ਸਬਜ਼ੀ ਜਿਹੀ ਲਾਈ ਵੀ, ਉਹਨੂੰ ਪਾਣੀ ਲਾ ਰਹੇ ਤੇ ਮੈਂ ਕਿਹਾ ਚੱਲ ਠੰਡਾ ਠੰਡਾ ਮੌਸਮ ਆ, ਇਹਨੇ ਪਾਣੀ ਪੂਣੀ ਲਾ ਦਿੱਤਾ ਜਾਵੇ। ਦੇਖੋ ਬਾਈ, ਮੋਟਰ ਦਾ ਪ੍ਰੈਸ਼ਰ ਬਹੁਤ ਘੱਟ ਆ। ਹੁਣ ਸਬਜ਼ੀ ਭਾਜੀ ਆਪਣੀ ਸਾਰੀ ਉਹ ਹੋ ਗਈ ਟੋਟਲੀ। ਤੇ ਇੱਧਰ ਬਰਸੀਨ ਬੀਜੀ ਵੀ ਆ ਬਾਈ, ਇਹ ਲੰਬੇ ਕਿਆਰੇ ਸਾਰੇ ਬਰਸੀਨ ਦੇ ਆ। ਬਸ ਸਿਰਫ ਮੋਟਰ ਬੜੀ ਹੁੰਦੀ ਨਾ, ਫੇਰ ਬਾਈ ਨਜ਼ਾਰਾ ਆ ਜਾਂਦਾ। ਮੋਟਰ ਦਾ ਪਾਣੀ ਬਹੁਤ ਘੱਟ ਆ ਬਾਈ, ਇਹ ਦੇਖੋ ਬਹੁਤ ਟਾਈਮ ਲੱਗ ਰਿਹਾ ਹੈ ਛੋਟੇ ਜਿਹੇ ਖੱਤਿਆਂ ਨੂੰ ਭਰਨੇ ਨੂੰ ਹੈ। ਚਲੋ ਬਾਈ, ਦਿਹਾੜੀ ਦੇ ਵਿੱਚ 2-3 ਘੰਟੇ ਆਪਾਂ ਮੋਟਰ ਚਲਾ ਕੇ, ਚਲੋ 2-3 ਦਿਨ ਮਾ ਬਾਈ ਪੂਰਾ ਪਾਣੀ ਲੱਗ ਜਾਂਦਾ ਇਹਨੂੰ। ਹੁਣ ਇੱਕ ਖੱਤੇ ਨੂੰ ਤਾਂ ਲੱਗ ਗਿਆ ਕਿ ਹੁਣ ਇਹ ਮਾ ਪਾਣੀ ਛੱਡਿਆ ਆਪਾਂ ਨੇ, ਇਸ ਤੋਂ ਬਾਅਦ ਬਾਈ ਫਿਰ ਉਹਨੂੰ ਗਾਹਾਂ ਕਰ ਦੇਣਾ। ਇਹ ਆਪਾਂ ਨੇ ਇੰਨੀ ਕੁ ਪੱਟ ਕਲੀਅਰ ਕਰਕੇ ਫਿਰ ਆਪਾਂ ਬਾਈ ਘਰਾਂ ਨੂੰ ਚਲੇ ਜਾਊਂਗੇ। ਉਸ ਤੋਂ ਬਾਅਦ ਬਾਕੀ ਬਾਈ ਕੱਲ੍ਹ ਨੂੰ ਕਰੂੰਗੇ ਕਿ ਥੋੜਾ ਥੋੜਾ ਵੀ ਕਰੀ ਗਏ ਵੀ ਆਪਾਂ, ਇਹ 2-3 ਦਿਨ ਮਾ ਆਪਣਾ ਸਾਰਾ ਪਾਣੀ ਲੱਗ ਜਾਂਦਾ ਇਹਨੂੰ। ਬਾਕੀ ਬਾਈ ਬਰਸੀਨ ਦੇਖੋ ਸਾਰੀ ਟੋਟਲੀ ਸਾਰੀ ਜੰਮ ਗਈ ਐਨ ਵਧੀਆ, ਬੀਜ ਵੀ ਵਧੀਆ ਪਾਇਆ ਬਾ ਬਰਸੀਨ ਦਾ। ਬਾਕੀ ਬਾਈ ਘਰ ਦੇ ਨੇੜੇ ਆ, ਆਪਣੀ ਭੰਡ ਵੱਢੋ ਤੇ ਆਪਣੇ ਘਰਾਂ ਜਾ ਕੇ ਡੰਗਰਾਂ ਨੂੰ ਪਾ ਦਿਓ ਬਾਈ ਟੁੱਕ ਕੇ। ਸੱਜਣੋ, ਇਹ ਰਿਹਾ Arman singh। ਅੱਜ Arman singh ਦਾ ਹੈਪੀ ਬਰਥਡੇ ਆ। ਕਰੋ ਬਾਈ ਸਾਰੇ ਵਿਸ਼ Arman singh ਨੂੰ। ਕਿਆ ਕरें ਪੁੱਤ?
Happy birthday.
ਖਿਲਾਉਣਾ ਬਣਾਉਣਾ ਨਹੀਂ ਕੁਛ ਅੱਜ ਹੈਗਾ ਹੈਪੀ ਬਰਥਡੇ ਤੇਰਾ?
हाँ जी, खिलाऊंगा जी।
ਕਿਆ ਖਿਲਾਊਂਗਾ?
बहुत कुछ खिलाऊंगा जी।
ਬਾਕੀ ਬਈ ਠੰਡ ਹੋਈ ਵੀ ਆ। ਇੱਧਰ Arman singh ਦੀ ਗੇਮ ਚੱਲ ਰਹੀ ਆ। ਕਿਹੜੀ ਗੇਮ ਆ?
GTA 5।
GTA 5 game ਚੱਲ ਰਹੀ ਹੈ ਬਈ। ਛੋਕਰਾ ਪਰਨਾ ਬੰਨ੍ਹ ਕੇ ਤਿਆਰ ਹੋ ਗਿਆ। ਹਮੇਂ ਹੁਣ ਜਾਣਾ ਮਾੜੀ ਸ਼ਾਪਿੰਗ ਕਰਨ। ਇਹ ਲੋ ਨਹਾ ਧੋ ਕੇ ਹੋ ਕੇ ਬਈ ਰੈਡੀ, ਆਪਾਂ ਨਿਕਲ ਗਏ ਹੁਣ ਘਰ ਤੇ। ਪਹਿਲਾਂ ਤਾਂ ਬਾਈ Arman singh ਨੂੰ ਜਿਹੜਾ ਕਿ ਆਪਾਂ ਨੇ ਸਰਪ੍ਰਾਈਜ਼ ਦੇਣਾ ਹੈ, ਕੇਕ ਦਾ ਸਰਪ੍ਰਾਈਜ਼ ਦੇਣਾ। ਬਾਕੀ ਬਾਈ ਉਹ ਇੱਕ ਦੋ ਗਿਫਟ ਕਹਿ ਰਿਹਾ ਤਾਂ ਉਹਨੂੰ ਨਾਲ ਲਿਜਾ ਕੇ ਲੈ ਜੂੰਗਾ, ਕਿ ਅੱਜ ਹੈਗਾ ਬਾਈ ਵਿਆਹ, ਬਹੁਤ ਜ਼ਿਆਦਾ ਵਿਆਹ ਹੈ ਅੱਜ। ਤੇ ਆਪਾਂ ਕੋਲ ਅੱਜ ਗੱਡੀ ਵੀ ਬਈ ਹੈ ਨਹੀਂ, ਗੱਡੀ ਹੁਣ ਆਪਾਂ ਨੇ ਦੇ ਦੇਣੀ ਆ, ਵਿਆਹ ਨੂੰ ਜਾਣਾ ਗੱਡੀ ਲੈ ਕੇ। ਤੇ ਬਾਕੀ ਬਾਈ ਆਪਾਂ ਮਹਾਂ ਸੋਚਿਆ ਵੀ ਪਹਿਲਾਂ ਆਪਾਂ ਕੇਕ ਚੱਕ ਲਿਆਈਏ, ਇੱਕ ਕੰਮ ਤਾਂ ਵੀ ਇੱਥੇ ਆਪਣਾ ਮੋਹਾਲੀ, ਉਹ ਕੰਮ ਹੋ ਜਾਊਗਾ, ਨਾਲੇ ਆਪਣਾ ਕੇਕ ਚੱਕ ਹੋ ਜਾਊਗਾ। ਉਸ ਤੋਂ ਬਾਅਦ Arman singh ਨਾਲ ਲੈ ਕੇ ਬਾਈ ਫਿਰ ਜਿਹੜੀ ਕੋਈ ਚੀਜ਼ ਕਹੂਗਾ ਉਹਨੂੰ ਗਿਫਟ ਗੁਫਟ ਦਵਾ ਦੂੰਗਾ। ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਲੈਣਾ ਵੀ Arman singh ਨੇ ਕਿਆ ਲਿਆ ਹੈ। ਤੇ ਪਹਿਲਾਂ ਬਾਈ ਆਪਾਂ ਨੇ ਕੇਕ ਵਾਲਾ ਸਰਪ੍ਰਾਈਜ਼ ਤਾਂ ਉਹ ਸਰਪ੍ਰਾਈਜ਼ ਬਾਈ ਹੁਣ ਤੁਸੀਂ ਵੀ ਸਰਪ੍ਰਾਈਜ਼ ਹੀ ਦੇਖਿਓ, ਉਹ ਕੇਕ ਵੀ ਕਿਸ ਤਰ੍ਹਾਂ ਦਾ ਤਿਆਰ ਕਰਾਇਆ ਹੈ ਬਾਈ, ਬਹੁਤ ਵਧੀਆ ਘੈਂਟ ਕੇਕ ਤਿਆਰ ਕਰਾਇਆ। ਉਹ ਤੁਸੀਂ ਬਾਈ ਵੀਡੀਓ ਦੇ ਵਿੱਚ ਬਣੇ ਰਹੋ, ਦੇਖ ਲਿਓ।
ਬਾਕੀ ਵੀ ਫਾਈਨਲੀ ਆਪਣੀ fortuner 1 ਲੱਖ ਪਲੱਸ ਚੱਲ ਗਈ, 1,35,000, 35 ਕਿਲੋਮੀਟਰ ਚੱਲ ਗਈ, 1,35,000 ਕਿਲੋਮੀਟਰ। ਬਾਈ 1 ਲੱਖ ਦਾ ਐਕਸਪੀਰੀਅੰਸ ਬਹੁਤ ਹੀ ਵਧੀਆ ਰਿਹਾ ਬਈ, ਟੈਂਕਾ ਬਹੁਤ ਬੜਾ ਏ। ਗੱਡੀ ਵਾਲੇ ਨੇ ਬਾਈ ਧੂੜ ਵੱਢੀ ਪਈ ਆ ਮੂਹਰੇ ਸਿਆਜ ਵਾਲੇ ਨੇ। ਤੇ ਬਾਕੀ ਬਾਈ ਐਕਸਪੀਰੀਅੰਸ 1 ਲੱਖ ਦਾ ਆਪਾਂ ਨੂੰ ਬਹੁਤ ਹੀ ਵਧੀਆ ਰਿਹਾ ਗੱਡੀ ਦਾ, ਕੋਈ ਦਿੱਕਤ ਕੋਈ ਪਰੇਸ਼ਾਨੀ ਨਹੀਂ ਹੈ। ਸਾਰਾ ਕੁਝ ਬਾਈ ਨਾਲ ਦਾ ਜੈਨੂਅਨ ਗੱਡੀ ਦਾ, ਕੋਈ ਕੰਮ ਖਰਚਾ ਨਹੀਂ, ਕੋਈ ਸ਼ੋਕਰ ਨਹੀਂ ਪਿਆ, ਕੋਈ ਕੁਛ ਨਹੀਂ ਪਿਆ। ਗੱਡੀ ਬਾਈ ਟੋਇਟਾ ਦੀ ਤੇ ਫੋਰਡ ਦੀ ਇੱਕ ਨੰਬਰ ਆ ਬਾਈ। ਆਪਣੇ ਫੋਰਡ ਐਂਡੈਵਰ ਤੇ ਵੀ ਬਾਈ ਬਹੁਤ ਜ਼ਿਆਦਾ ਮਨ ਖੁਸ਼ ਆ ਤੇ ਫੋਰਚੂਨਰ ਤੇ ਵੀ ਬਾਈ ਬਹੁਤ ਜ਼ਿਆਦਾ ਮਨ ਖੁਸ਼ ਆ, ਕਿਉਂਕਿ ਟੋਇਟਾ ਦਾ ਪ੍ਰੋਡਕਟ ਆ, ਇੱਕ ਵਾਰ ਲੈ ਕੇ ਬਸ ਬਾਈ ਇਹਨੂੰ ਚਲਾਈ ਜਾਓ, ਇਹਦਾ ਕੁਛ ਨਹੀਂ ਵਿਗੜਦਾ ਹੈਗਾ। ਬਾਕੀ ਬਾਈ ਫੋਰਡ ਐਂਡੈਵਰ ਦਾ ਵੀ ਆਪਣੀ ਦਾ ਕੁਛ ਨਹੀਂ ਵਿਗੜਿਆ ਹੈਗਾ, ਉਹ ਵੀ ਐਨ ਵਧੀਆ ਤਰੀਕੇ ਨਾਲ ਚੱਲ ਰਹੀ ਆ। ਉਹਦੀ ਪਰਫਾਰਮੈਂਸ ਦੀ ਗੱਲ ਕਰੀਏ ਤਾਂ ਫੋਰਚੂਨਰ ਨਾਲੋਂ ਵਧੀਆ ਲੱਗਦੀ ਆ ਬਾਈ, ਜਿੱਕਣਾ ਕਹਿਣ ਦਾ ਭਾਵ ਸੀਟਾਂ ਸੂਟਾਂ ਦੇ ਮੁਕਾਬਲੇ ਤੇ ਫੀਚਰਾਂ ਦੇ ਮੁਕਾਬਲੇ ਇਸ ਦੇ ਵਿੱਚ ਕੋਈ ਫੀਚਰ ਬਈ ਘੱਟ ਆਪਾਂ ਨੂੰ ਮਿਲਦੇ। ਗੱਡੀਆਂ ਦੋਏ ਬੈਸਟ ਆ। ਜਿੱਕਣਾ ਹੁਣ ਬਈ ਪਹਿਲਾਂ ਫੋਰਡ ਵਿਕ ਰਹੀ ਤੀ, ਹੁਣ ਫਿਰ ਫੋਰਚੂਨਰ ਵਿਕਣ ਲੱਗ ਗਈ, ਉਸ ਤੋਂ ਬਾਅਦ ਜਦੋਂ ਐਂਡੈਵਰ ਬੰਦ ਹੋ ਗਈ, ਪਰ ਗੱਡੀਆਂ ਦੋਏ ਵਧੀਆ ਬਾਈ। ਹੁੰਡਈ ਵਾਲੇ ਨੇ ਦੇਖੋ ਬਾਈ ਸਾਰੀ ਚੇਂਜ ਕਰਤੀ, ਲਾਈਟਾਂ ਲੂਟਾਂ ਐਨ ਪੂਰੀ ਓਰੀਜਨਲ ਤਿਆਰ ਕਰੀ ਹੋਈ ਹੈ। ਕਹਿਣ ਦਾ ਭਾਵ ਮੇਰਾ ਗੱਡੀ ਵੀ ਇੱਕ ਨੰਬਰ ਆ, ਰੇਟ ਘੱਟ ਜੇ ਆਪਾਂ ਨੇ 7 ਸੀਟਰ ਗੱਡੀ ਲੈਣੀ ਆ, ਜਿਨ੍ਹਾਂ ਦੇ ਘਰ ਬਾਈ ਬੱਚੇ ਬੁੱਚੇ ਆ ਉਹਨਾਂ ਲਈ ਬੈਸਟ ਗੱਡੀ ਆ ਆਹ। ਬਾਕੀ ਆਪਣੀ ਆ ਤੁਹਾਨੂੰ ਪਤਾ ਫੋਰਚੂਨਰ ਦੀ ਸੀਟ ਪਿਛਲੀ ਤੰਗ ਆ, ਇਹਦੀ ਬਈ ਖੁੱਲੀ ਡੁੱਲੀ ਆ, ਦੇਖੋ ਬੱਚੇ ਬੈਠੇ ਆ ਤੇ ਜਿਹੜੀ ਉਹਦੀ ਸੀ ਉੱਪਰ ਬਹੁਤ ਜ਼ਿਆਦਾ ਸਪੇਸ ਆ ਬਈ, ਜਿਸ ਤਰ੍ਹਾਂ ਆਪਣਾ ਸਿਰ ਲੱਗਣ ਆ ਜਾਂਦਾ, ਸਿਰ ਵਾਲੀ ਕੋਈ ਦਿੱਕਤ ਨਹੀਂ ਹੈਗੀ ਜੀ। ਲੋ ਫਾਈਨਲੀ ਆਪਾਂ ਕੇਕ ਵਾਲੀ ਸ਼ਾਪ ਤੇ ਪਹੁੰਚ ਗਏ। ਇਹ ਖੜੀ ਆਪਣੀ ਗੱਡੀ ਬਾਈ। ਆਂਦਾ ਆਪਾਂ ਨੇ ਫਾਈਨਲੀ ਲੈ ਲਿਆ ਕੇਕ ਤੇ ਬਾਕੀ ਬਾਈ ਬੁਲਬੁਲ ਬਾਬੇ ਜੀ ਲੈ ਲਏ, ਬਾਕੀ ਬਾਈ ਦਮਨਜੋਤ ਦੀ ਇੱਕ ਪੈਂਟ ਤੀ ਸੋਹਣੇ ਦੇ ਨੇ ਉਹ ਪੈਂਟ ਚੱਕ ਲਈ। ਤੇ ਬਾਕੀ ਬਾਈ ਕੇਕ ਤੁਹਾਨੂੰ ਦਿਖਾਉਂਦੇ ਆ ਹੁਣ ਘਰਾਂ ਜਾ ਕੇ, ਨਾਲੇ Arman singh ਨੂੰ ਸਰਪ੍ਰਾਈਜ਼ ਦਿੰਦੇ ਆ ਬਈ ਉਹਨੇ ਕੇਕ ਦੇਖ ਕੇ ਖੁਸ਼ ਹੋ ਜਾਣਾ, ਤੁਸੀਂ ਵੀ ਦੇਖ ਕੇ ਬਈ ਖੁਸ਼ ਹੋ ਜਾਣਾ। ਕੇਕ ਬਣਾਇਆ ਹੀ ਇਸ ਤਰ੍ਹਾਂ ਦਾ ਬਣਾਇਆ ਬਾਈ ਆਪਾਂ ਨੇ 1.5 ਕਿਲੋ ਦਾ ਹੀ ਆ, ਕਿਉਂ ਬੰਦੇ ਆਪਣਾ ਘੱਟਿਆਂ ਖਾਣੇ ਵਾਲੇ। ਜੀ ਬਾਈ Arman singh ਨੂੰ ਐਕਸਾਈਟਮੈਂਟ ਹੋ ਰਹੀ ਆ ਕੇਕ ਦੀ, ਨੂੰ ਐਕਸਾਈਟਮੈਂਟ ਹੋ ਰਹੀ ਹੈ ਕੇਕ ਦੀ ਵੀ ਕੇਕ ਕਿਸ ਤਰ੍ਹਾਂ ਦਾ ਹੈ। ਦੇਖਦੇ ਆ ਵੀ ਹੁਣ Arman singh ਦਾ ਕੇਕ ਕਿਹਾ ਜਿਹਾ ਹੈ। ਕਿਆ ਚੀਜ਼ ਹੈ?
ਬੈਟਰ।
ਕੱਢ ਲੱਗਿਆ, ਪਸੰਦ ਆ ਗਿਆ। Arman singh ਖੁਸ਼ ਹੋ ਗਿਆ। ਹੁਣ ਕਰਦੇ ਇਹਨੂੰ ਪੈਕ, ਕੱਟਣਾ ਬਈ ਸ਼ਾਮ ਨੂੰ ਆਪਾਂ ਨੇ। ਇੰਨੇ ਆਪਾਂ ਹੁਣ ਮਾੜੀ ਮੋਟੀ ਸ਼ਾਪਿੰਗ ਕਰਨ ਜਾਂਦੇ ਆ। ਤੇ ਆਪਾਂ ਪਕੌੜੇ ਪਕੌੜੇ ਲੈਣ ਆ ਗਏ, ਸਮੋਸੇ ਹੋ ਗਏ, ਪਕੌੜੇ ਹੋ ਗਏ, ਹੋਰ ਕੀ ਲੈਣਾ ਪੁੱਤ? ਕਿਆ ਲੈਣਾ ਹੋਰ?
ਸਮੋਸੇ।
ਸਮੋਸੇ, ਠੀਕ ਹੈ, ਠੀਕ ਆ। ਆਪਣੇ ਹੋ ਰਹੇ ਆ ਬਈ ਪਕੌੜੇ ਤਲ ਪਨੀਰ ਵਾਲੇ। ਸਪਰਿੰਗ ਰੋਲ ਤਾਂ ਲੈਣੇ?
ਨੋ।
ਉਹ ਫਿਰ ਰਹਿਣ ਦਿੰਦੇ ਆ। ਬਾਕੀ ਬਈ ਪੀਜ਼ਾ ਕਰਦੇ ਆ ਇੱਕ ਆਰਡਰ।
ਹੈਂ?
ਬਰਗਰ।
ਕਿਆ ਹੈ?
ਬਰਗਰ।
ਬਰਗਰ। ਚੱਲ ਰਹੀ ਹੈ ਜਨਮ ਦਿਨ ਦੀ ਪਾਰਟੀ। ਸਟਾਪ। ਦੇਖੋ ਬਾਈ, ਅਰਮਾਨ ਦਾ ਪੀਜ਼ਾ ਆ ਗਿਆ ਇੱਧਰ। ਬਾਈ, ਅਰਮਾਨ ਦਾ ਗਿਫਟ ਆਹ ਡੈਕ ਤੇ ਉਹ ਮਾਈਕ ਆ ਇਹਦੇ ਨਾਲ। ਸੌਦਾ ਵਧੀਆ ਹੋਇਆ ਵੀ। ਤੇ ਬਾਕੀ ਇੱਧਰ ਸਮੋਸੇ ਹੋ ਗਏ, ਪਕੌੜੇ ਹੋ ਗਏ, ਪੀਜ਼ਾ ਹੋ ਗਿਆ। ਹਾਂਜੀ ਬਾਈ, ਚੱਲ ਰਹੀ ਹੈ Arman singh ਦੇ ਹੈਪੀ ਬਰਥਡੇ ਦੀ ਕੇਕ ਕੱਟਣ ਦੀ ਤਿਆਰੀ। ਪਹੁੰਚ ਗਏ ਚੋਬਰ ਲੈ ਕੇ। ਬਾਕੀ ਬਈ Arman singh ਨੂੰ ਆਹ ਗਿਫਟ ਮਿਲਿਆ ਅੱਜ ਜਨਮ ਦਿਨ ਤੇ। ਦੇਖੋ।
ਹਾਂਜੀ ਮਿੱਤਰੋ।
ਸੂਟ ਸਾਟ ਪਾ ਕੇ ਹੋ ਗਿਆ ਤਿਆਰ।
ਇਹ ਹਾਲ ਏ।
ਉਹ ਸਵਰਾਜ ਝੋਟੇ ਵਾਲਾ ਕੇਕ ਪਹੁੰਚ ਗਿਆ। ਪੁੱਤ, ਕਿਸ ਤਰ੍ਹਾਂ ਦਾ ਲੱਗਿਆ ਕੇਕ ਤੈਨੂੰ? ਦੇਖੋ ਬਾਈ, ਪੈਨਸਲਾਂ ਹੀ ਪਹੁੰਚ ਗਈਆਂ। ਤੇ ਇੱਧਰ ਦਮਨਜੋਤ ਕਰ ਰਿਹਾ ਕੇਕ ਦੀ ਡੈਕੋਰੇਸ਼ਨ। ਤੇ ਇਸ ਨੂੰ ਅੱਗ ਲਾ ਕੇ ਬਈ ਇਹ ਕਿਆ ਕੱਢੂਗਾ?
ਚੰਗਿਆੜੇ।
ਚੰਗਿਆੜੇ? ਅੱਛਾ, ਚੰਗਿਆੜੇ ਕੱਢੂਗਾ। ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ Arman singh ਦਾ ਕੁੜਤਾ ਪਜਾਮਾ ਦੇਖੋ ਬਈ। ਹਾਂਜੀ ਮਿੱਤਰੋ, ਅੱਜ ਆਪਣੇ ਸਵਰਾਜ ਝੋਟੇ ਦੀ ਹੋ ਰਹੀ ਆ ਇੰਸਪੈਕਸ਼ਨ। ਬਾਈ ਇਹਦੀ ਇੰਸ਼ੋਰੈਂਸ ਡਿਊ ਹੋ ਗਈ ਸੀ, ਸਾਲ ਤੇ ਉੱਪਰ ਹੋ ਗਿਆ ਟਰੈਕਟਰ ਨੂੰ, ਆਪਣੇ ਖਿਆਲ ਨਹੀਂ ਰਿਹਾ ਹੈਗਾ ਇੰਸ਼ੋਰੈਂਸ ਦਾ। ਤੇ ਅੱਜ ਬਾਈ ਕਰਨ ਆ ਗਿਆ ਘਰਾਂ। ਦੇਖੋ ਬਾਈ, ਫੋਟੋ ਖਿੱਚ ਰਿਹਾ ਬਾਈ। ਬਾਕੀ ਵੀ ਪਤਾ ਨਹੀਂ ਲੱਗਿਆ, ਨਹੀਂ ਤਾਂ ਫਿਰ ਐਕਣ ਹੀ ਹੋ ਜਾਂਦੀ ਆ। ਹੁਣ ਬਾਈ ਸਾਰੀਆਂ ਫੋਟੋ ਫੋਟੋ ਖਿੱਚ ਕੇ ਕੰਪਨੀ ਨੂੰ ਭੇਜਣੀਆਂ ਪੈਂਦੀਆਂ, ਤਾਂ ਬਾਈ ਇੰਸ਼ੋਰੈਂਸ ਹੁੰਦੀ ਆ। ਇਹ ਚੀਜ਼ਾਂ ਦਾ ਬਾਈ ਧਿਆਨ ਰੱਖਿਆ ਕਰੋ ਤੁਸੀਂ ਵੀ, ਜਦੋਂ ਵੀ ਇੰਸ਼ੋਰੈਂਸ ਡਿਊ ਹੋਣ ਤੇ ਪਹਿਲਾਂ ਬਈ ਕਰਾ ਲਿਆ ਕਰੋ, ਨਹੀਂ ਫਿਰ ਬਹੁਤ ਦਿੱਕਤ ਆਉਂਦੀ। ਦਿੱਕਤ ਤਾਂ ਕੋਈ ਨਹੀਂ ਹੈਗੀ, ਬਸ ਬਈ ਟਾਈਮ ਖਰਾਬ ਹੁੰਦਾ। ਹੁਣ ਬਾਈ ਆਇਆ ਘਰਾਂ ਵਿਚਾਰਾ, ਉਹ ਕਰਕੇ ਫੋਟੋ ਫੋਟੋ ਖਿੱਚ ਕੇ ਕੰਪਨੀ ਨੂੰ ਭੇਜੂਗਾ ਤਾਂ ਟਰੈਕਟਰ ਦੀ ਇੰਸ਼ੋਰੈਂਸ ਹੋਊਗੀ। ਜੇ ਆਪਾਂ ਬਿਨਾਂ ਡਿਊ ਤੇ ਵੀ ਪਹਿਲਾਂ ਹੀ ਕਰਾ ਲੈਂਦੇ ਹਾਂ, ਉਸ ਟਾਈਮ ਆਪਾਂ ਨੂੰ ਫੋਟੋ ਖਿਚਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਬਾਕੀ ਬਾਈ ਆਪਣਾ ਝੋਟਾ ਸਾਲ ਦੇ ਵਿੱਚ ਚੱਲਿਆ ਇਹ 284 ਘੰਟੇ ਚੱਲਿਆ ਬਈ ਟਰੈਕਟਰ, ਬਹੁਤੀ ਚਲਾਈ ਨਹੀਂ ਹੋਈ ਹੈਗੀ ਸਾਲ ਦੇ ਵਿੱਚ, ਬਹੁਤ ਘੱਟ ਚੱਲਿਆ ਬਈ, ਇੰਨਾ ਚੱਲਿਆ ਨਹੀਂ ਹੈ ਆਪਣਾ ਟਰੈਕਟਰ। ਜ਼ਿਆਦਾਤਰ ਬਾਈ ਰੋਡ ਤੇ ਉਹ ਚੱਲਿਆ, ਬਾਕੀ ਖੇਤਾਂ ਖੂਤਾਂ ਮਾ ਤਾਂ ਘੱਟੇ ਚਲਾਇਆ ਆਪਾਂ ਨੇ ਆਹ। ਇਹ ਤਾਂ ਬਾਈ ਆਪਾਂ ਨੇ ਝੋਟਾ ਸ਼ੌਂਕ ਨੂੰ ਲਿਆ ਵਾ, ਸ਼ੌਂਕ ਨੂੰ। ਬਾਕੀ ਬਾਈ ਨੰਬਰ ਪਲੇਟਾਂ ਵੀ ਟੰਗੀਆਂ ਐ। ਬਾਈ ਕਹਿੰਦਾ ਨੰਬਰ ਪਲੇਟਾਂ ਬਿਨਾਂ ਇੰਸ਼ੋਰੈਂਸ ਨਹੀਂ ਹੋਣੀ ਹੈਗੀ, ਤਾਂ ਕਰਕੇ ਆਪਾਂ ਨੂੰ ਕਰ ਟੰਗਣੀਆਂ ਪਈਆਂ ਉਹ।